ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਵੀ ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਜਾ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਹਰ ਵਰਗ ਦੇ ਵਾਲਿਆਂ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ ਹਨ, ਜਿਸ ਦੇ ਦੌਰਾਨ ਦੋ ਸੀਜ਼ਨਾਂ ਦੀਆਂ ਖੇਡਾਂ ਵਤਨ ਪੰਜਾਬ ਦੀਆਂ ਹੋ ਚੁੱਕੀਆਂ ਹਨ ਅਤੇ ਹੁਣ ਪੰਜਾਬ ਭਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਕਰਵਾਇਆ ਜਾ ਰਿਹਾ ਹੈ। ਫਰੀਦਕੋਟ ਦੇ ਵਿੱਚ ਅੱਜ ਸਵੀਮਿੰਗ ਮੁਕਾਬਲੇ ਦੀ ਸ਼ੁਰੂਆਤ ਫਰੀਦਕੋਟ ਦੇ ਬਰਜਿੰਦਰਾ ਕਾਲਜ ਦੇ ਸਵੀਮਿੰਗ ਪੂਲ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਹਰ ਵਰਗ ਦੇ ਲੜਕੇ ਲੜਕੀਆਂ ਵੱਲੋਂ ਮੁਕਾਬਲਿਆਂ ਦੇ ਵਿੱਚ ਭਾਗ ਲੈ ਜਿੱਤ ਹਾਸਲ ਕਰ ਮੈਡਲ ਜਿੱਤੇ ਗਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹਰਨੂਰ ਕੌਰ ਹੈ ਅਤੇ ਮੈਂ 8ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਅਸੀਂ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਕਰਵਾਏ ਜਾਣ ਵਾਲੇ ਖੇਡਾਂ ਵਤਨ ਪੰਜਾਬ ਦੇ ਪ੍ਰੋਗਰਾਮ ਵਿੱਚ ਸ਼ਾਮਿਲ ਹਾਂ। ਪੰਜਾਬ ਸਰਕਾਰ ਨੇ ਇਸ ਪ੍ਰੋਗਰਾਮ ਦਾ ਉਪਰਾਲਾ ਕਰਕੇ ਬਹੁਤ ਹੀ ਵਧੀਆ ਕੰਮ ਕੀਤਾ ਹੈ। ਇਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਇਸ ਤਰ੍ਹਾਂ ਦੇ ਖੇਡ ਮੇਲੇ ਸਾਰੇ ਪੰਜਾਬ ਵਿੱਚ ਕਰਾਏ ਜਾਣੇ ਚਾਹੀਦੇ ਹਨ। ਇਹਨਾਂ ਤੋਂ ਵਿਦਿਆਰਥੀਆਂ ਨੂੰ ਸਿੱਖਣ ਲਈ ਬਹੁਤ ਕੁਝ ਮਿਲਦਾ ਹੈ। ਉਹਨਾਂ ਦਾ ਹੌਸਲਾ, ਇਹਨਾਂ ਚੀਜ਼ਾਂ ਤੋਂ ਉਹਨਾਂ ਦਾ ਹੌਸਲਾ ਵੱਧਦਾ ਹੈ ਅਤੇ ਇਸ ਪ੍ਰੋਗਰਾਮ ਲਈ ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ।
ਤੁਹਾਡੇ ਨਾਲ ਦੀਆਂ ਜਿਹੜੀਆਂ ਲੜਕੀਆਂ ਹੈਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣੇ ਨਾਲ ਦੀਆਂ ਲੜਕੀਆਂ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਅੱਜ ਦੇ ਸਮਾਜ ਵਿੱਚ ਕੁੜੀਆਂ ਕਿਸੇ ਵੀ ਪੱਖੋਂ ਮੁੰਡਿਆਂ ਤੋਂ ਘੱਟ ਨਹੀਂ ਹਨ ਅਤੇ ਉਹਨਾਂ ਨੂੰ ਹਰ ਇੱਕ ਖੇਤਰ ਦੇ ਵਿੱਚ ਆਪਣੇ ਪੂਰੇ ਜੋਸ਼ ਨਾਲ ਹਰ ਇੱਕ ਖੇਤਰ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਤੁਹਾਡਾ ਅੱਜ ਬੱਚੇ ਤੁਹਾਡੇ ਪਾਰਟਿਸਿਪੇਟ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਈਸ਼ਾ ਆ। ਸਾਡੇ ਬੱਚੇ ਪਾਰਟੀਸਪੇਟ ਕਰ ਰਹੇ ਆ। ਜੋ ਸਰਕਾਰ ਉਪਰਾਲਾ ਕਰਾ ਰਹੀ ਹੈ, ਇਹ ਬਹੁਤ ਵਧੀਆ ਆ। ਇਹ ਖੇਡਾਂ ਵਤਨ ਪੰਜਾਬ ਦੀਆਂ ਹਰ ਸਾਲ ਹੋਣੀਆਂ ਚਾਹੀਦੀਆਂ ਨੇ। ਬੱਚਿਆਂ ਨੂੰ ਐਪਰੀਸ਼ੀਏਟ ਮਿਲਦਾ ਆ, ਬੱਚਿਆਂ ਦਾ ਹੌਸਲਾ ਵੱਧਦਾ ਇਹਦੇ ਵਿੱਚ। ਕੁਛ ਬੱਚੇ ਜਿੱਤੇ ਨੇ, ਉਹਨਾਂ ਦਾ ਵੀ ਵਧੀਆ ਆ, ਕੁਛ ਮਤਲਬ ਹਾਰੇ ਨੇ, ਉਹਨਾਂ ਦਾ ਵੀ ਵਧੀਆ ਆ। ਇਹ ਹਰ ਸਾਲ ਗੇਮਸ ਹੋਣੀਆਂ ਚਾਹੀਦੀਆਂ ਨੇ ਤੇ ਜੋ ਵੀ ਆ ਪੂਲ ਲਈ ਜੋ ਵੀ ਹੁੰਦਾ ਆ, ਸਰਕਾਰ ਨੂੰ ਇੱਥੇ ਕਰਨਾ ਚਾਹੀਦਾ ਆ। ਇਹਨਾਂ ਲਈ ਜੋ ਵੀ ਇਹਨਾਂ ਦਾ ਬਣਦਾ, ਉਹ ਜੋ ਵੀ ਹੁੰਦਾ ਆ, ਦੇਣਾ ਚਾਹੀਦਾ ਹੈ।
ਮੈਡਮ, ਦੇਖਣ ਦੇ ਵਿੱਚ ਆ ਰਿਹਾ ਬੱਚੇ ਕੁਝ ਜਿਹੜੇ ਹੈਗੇ ਮੋਬਾਈਲ ਫੋਨਾਂ ਦੇ ਵਿੱਚ ਬਿਜ਼ੀ ਹੋਏ ਹੋਏ ਆ, ਸਿਰਫ ਗੇਮਾਂ ਖੇਡਦੇ ਆ, ਤੇ ਤੁਹਾਡੇ ਬੱਚੇ ਇੱਥੇ ਗਰਾਊਂਡ ਦੇ ਵਿੱਚ ਆਉਂਦੇ ਆ। ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੇਰੈਂਟਸ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਬੱਚਿਆਂ ਨੂੰ ਗੇਮ 'ਚ ਲਗਾਉਣਾ ਚਾਹੀਦਾ ਆ। ਕੋਈ ਵੀ ਗੇਮ ਆ, ਹਰ ਇੱਕ ਗੇਮ 'ਚ ਬੱਚਿਆਂ ਨੂੰ ਕਰਨਾ ਚਾਹੀਦਾ। ਜਿਹਦੇ 'ਚ ਉਹਨਾਂ ਦਾ ਇੰਟਰਸਟ ਆ, ਉਹਨਾਂ ਨੂੰ ਖੇਡਣ ਦੇਣਾ ਚਾਹੀਦਾ ਆ। ਇਹਦੇ 'ਚ ਬੱਚਿਆਂ ਦਾ ਫੋਨ 'ਚੋਂ ਧਿਆਨ ਹਟ ਕੇ ਗਰਾਊਂਡ ਵੱਲ ਧਿਆਨ ਜਾ ਰਿਹਾ ਆ। ਇਹ ਬਹੁਤ ਵਧੀਆ ਚੀਜ਼ ਆ, ਕਰਨਾ ਚਾਹੀਦਾ ਇਹਦੇ ਵਿੱਚ ਇਹਨਾਂ ਨੂੰ ਪਾਰਟੀਸਪੇਟ।
ਤੁਹਾਡੇ ਬੱਚੇ ਨੇ ਅੱਜ ਤੁਹਾਡੇ ਬੱਚੇ ਨੂੰ ਸਨਮਾਨਿਤ ਕੀਤਾ ਗਿਆ, ਨੈਕਸਟ ਕੀ ਸਟੈਪ ਅਗਰ ਤੁਹਾਡਾ?
ਹਾਂਜੀ। ਸਾਡੇ ਬੱਚੇ ਨੂੰ ਸਨਮਾਨਿਤ ਕੀਤਾ ਗਿਆ ਹੈ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਚੀਜ਼ 'ਚ, ਸਾਨੂੰ ਵਧੀਆ ਲੱਗਦਾ ਆ ਤੇ ਸਾਨੂੰ ਐਂ ਆ ਵੀ ਅੱਗੇ ਵੀ ਉਹ ਹੋਰ ਵਧੀਆ ਵੀ ਕਰੂਗੀ। ਹਾਂਜੀ, thank you.
ਹਾਂਜੀ, ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀਆਂ ਜਿਹੜੇ ਸਵਿਮਿੰਗ ਦੇ ਕੰਪੀਟੀਸ਼ਨ ਹੈ, ਉਹ ਅੱਜ ਸ਼ੁਰੂ ਹੋਏ ਆ। ਬੜੀ ਇੱਕ ਉਤਸੁਕਤਾ ਦੇ ਨਾਲ ਜਿਹੜੇ ਖਿਡਾਰੀ ਹੈ ਉਹ ਭਾਗ ਲੈ ਰਹੇ ਆ ਤੇ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਹੈ ਆਪਣਾ ਜ਼ਿਲ੍ਹਾ ਖੇਡ ਅਫਸਰ ਵੱਲੋਂ ਤੇ ਖੇਡ ਡਿਪਾਰਟਮੈਂਟ ਵੱਲੋਂ ਤੇ ਕੋਚ ਸਾਹਿਬ ਨੂੰ। ਜਿਹੜਾ ਐਨਵਾਇਰਮੈਂਟ ਹੈ, ਇੱਕ ਬੜਾ ਵਧੀਆ ਐਨਵਾਇਰਮੈਂਟ ਹੈ। ਅਸੀਂ ਇੱਕ ਲਗਭਗ 1 ਘੰਟੇ ਤੋਂ ਪਹਿਲਾਂ ਬੈਠੇ ਹਾਂ ਤੇ ਬੜਾ ਚਿੱਤ ਲੱਗ ਰਿਹਾ ਇੱਥੇ, ਤੇ ਇਹਦੀ ਗੱਲ ਹੈਗੀ ਬੜਾ ਵਧੀਆ ਐਨਵਾਇਰਮੈਂਟ ਕੀਤਾ ਹੈ। ਤੇ ਇਸ ਦੇ ਨਾਲ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਮਿਲ ਕੇ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ, ਖਿਡਾਰੀਆਂ ਨੂੰ ਇੱਕ ਪਲੇਟਫਾਰਮ ਦਿੱਤਾ ਜਿਹਦੇ ਵਿੱਚ ਆਪਣਾ ਆਪਣਾ ਜ਼ੋਰ ਦਿਖਾ ਸਕਦੇ ਆ ਤੇ ਉਹਦੇ ਵਿੱਚ ਉਹਦੇ ਨੂੰ ਮਤਲਬ ਕਿ ਆਪਦੇ ਨਾਲ ਆਪਦੀ ਜਿਹੜੀ ਮੈਰਿਟ ਹੈ, ਸਪੋਰਟਸ ਮੈਰਿਟ ਵੀ ਅਪ ਕਰ ਸਕਦੇ ਆ। ਇਸ ਗੱਲ ਨਾਲ ਬੜਾ ਵਧੀਆ ਕੰਪੀਟੀਸ਼ਨ ਹੋ ਰਿਹਾ। ਬਹੁਤ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੈਸੇਜ ਇਹ ਹੈ ਵੀ ਜਿੰਨਾ ਚਿਰ ਆਪਾਂ ਖੇਡ ਨਾਲ ਨਹੀਂ ਜੁੜਦੇ, ਕਿਸੇ ਵੀ ਖੇਡ ਨਾਲ, ਜੇ ਆਪਾਂ ਸਵਿਮਿੰਗ ਦੇ ਲਾਈਏ ਤਾਂ ਆਲ ਓਵਰ ਡਿਵੈਲਪਮੈਂਟ ਜਿਹੜੀ ਹੈਗੀ ਆ ਇੱਥੇ ਹੁੰਦੀ ਆ, ਮਤਲਬ ਕਿ ਸਾਰੇ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ ਇੱਥੇ ਸਾਡੇ। ਮਤਲਬ ਕਿ ਆਪਾਂ ਨੂੰ ਪੇਰੈਂਟਸ ਨੂੰ, ਸਮਾਜ ਨੂੰ, ਆਪਾਂ ਨੂੰ ਆਪਦੇ ਬੱਚਿਆਂ ਦੀ ਜ਼ਿੰਮੇਵਾਰੀ ਦੇ ਸਮਝਦੇ ਹੋਏ ਕਿ ਉਹਨਾਂ ਨੂੰ ਇਸ ਪਾਸੇ ਗੇਮ ਵਿੱਚ ਭੇਜਣਾ ਜ਼ਰੂਰੀ ਹੈ, ਕਿਉਂਕਿ ਗੇਮਾਂ ਲਈ ਇਸ ਕਰਕੇ ਭੇਜਣਾ ਜ਼ਰੂਰੀ ਹੈ ਕਿਉਂਕਿ ਆਪਣੇ ਕੋਲ ਹੋਰ ਗੈਜਟਸ ਘਰੇ ਬਹੁਤ ਹੁੰਦੇ। ਛੋਟੀ ਉਮਰ ਦੇ ਵਿੱਚ ਬੱਚੇ ਨੂੰ ਆਪਾਂ ਮੋਬਾਈਲ ਦੇ ਦਿੰਦੇ ਆ, ਹੋਰ ਚੀਜ਼ਾਂ ਦੇ ਦਿੰਦੇ ਹਾਂ, ਉਹ ਉੱਥੇ ਹੀ ਉਲਝ ਜਾਂਦਾ। ਉਹਨੂੰ ਗਰਾਊਂਡਾਂ ਦਾ ਪਤਾ ਹੀ ਨਹੀਂ ਲੱਗਦਾ। ਗਰਾਊਂਡਾਂ ਆਪਾਂ ਨੂੰ ਪੇਰੈਂਟਸ ਨੂੰ ਆਪ ਲੈ ਕੇ ਆਉਣੀਆਂ ਪੈਂਦੀਆਂ। ਸੋ ਇਸ ਕਰਕੇ ਸਾਰੇ ਪੇਰੈਂਟਸ ਨੂੰ ਮੈਂ ਇੱਕ ਆਪਣੇ ਚੈਨਲ ਦੇ ਮਾਧਿਅਮ ਦੇ ਆਧਾਰ ਦੇ ਸਾਰੇ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਨੂੰ ਬੱਚਿਆਂ ਨੂੰ ਜਿਹੜੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ, ਜਿੰਨਾ ਵੱਧ ਤੋਂ ਵੱਧ ਹੋ ਸਕੇ ਗਰਾਊਂਡਾਂ 'ਚ ਲੈ ਕੇ ਆਉਣਾ ਚਾਹੀਦਾ। ਜਿਹੜੀ ਵੀ ਚੀਜ਼ ਗੇਮ ਕਰ ਲਓ, ਉਹ ਹੀ ਇੱਕ ਉਹਨਾਂ ਦੀ ਲਾਹੇਵੰਦ ਹੋ ਸਕਦੀ।